ਚੰਡੀਗੜ੍ਹ ਦੇ ਵਿੱਚ ਟਰੈਵਲ ਏਜੰਟਾਂ ਦੇ ਕੋਲ ਜਾਣ ਤੋਂ ਪਹਿਲਾਂ ਇੱਕ ਖਬਰ ਇੱਕ ਵਾਰ ਜ਼ਰੂਰ ਸੁਣ ਲਿਓ। ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਬਹੁਤ ਸਾਰੇ ਟਰੈਵਲ ਏਜੰਟ ਅਜਿਹੇ ਨੇ ਜਿਹੜੇ ਕਿ ਫਰਾਡ ਹੁੰਦੇ ਨੇ, ਪੈਸੇ ਖਾ ਕੇ ਬਹਿ ਜਾਂਦੇ ਨੇ ਤੇ ਆਮ ਲੋਕਾਂ ਦਾ ਬਹੁਤ ਨੁਕਸਾਨ ਹੁੰਦਾ ਹੈਗਾ। ਧੋਖਾਧੜੀ ਦੇ ਕੇਸ ਪੈ ਜਾਂਦੇ ਨੇ ਤੇ ਧੋਖਾਧੜੀ ਦੇ ਸ਼ਿਕਾਰ ਵੀ ਹੁੰਦੇ ਨੇ। ਤਾਂ ਬੇਹੱਦ ਅਹਿਮ ਖਬਰ ਸਾਹਮਣੇ ਆ ਰਹੀ ਹੈ, ਦੱਸ ਦੇ ਕਿ ਟਰੈਵਲ ਏਜੰਟਾਂ ਦੇ ਨਾਲ ਜੁੜੀ ਹੋਈ ਹੈ। ਤਾਂ ਚੰਡੀਗੜ੍ਹ ਦੇ ਵਿੱਚ ਜਾਅਲੀ ਟਰੈਵਲ ਏਜੰਟਾਂ ਤੋਂ ਬਿਲਕੁਲ ਸਾਵਧਾਨ ਹੋ ਜਾਓ, ਕਿਉਂਕਿ ਬਹੁਤ ਸਾਰੇ ਜਾਅਲੀ ਵੀ ਫਿਰ ਰਹੇ ਨੇ। ਚੰਡੀਗੜ੍ਹ ਦੇ ਵਿੱਚ ਦੱਖਣ ਪੱਛਮੀ ਡਿਜੀਟਲ ਦੇ ਵਿੱਚ ਕੁੱਲ ਇੱਕ ਸੌ ਉਣੰਜਾ ਇਮੀਗ੍ਰੇਸ਼ਨ ਕੰਪਨੀਆਂ ਨੇ, ਪਰ ਇਹਨਾਂ ਦੇ ਵਿੱਚੋਂ ਸਿਰਫ ਤਰਤਾਲੀ ਹੀ ਵੈਰੀਫਾਈਡ ਨੇ, ਜਦੋਂ ਕਿ ਇੱਕ ਸੌ ਛੇ ਕੰਪਨੀਆਂ ਦੀ ਵੈਰੀਫਿਕੇਸ਼ਨ ਅੰਡਰ ਪ੍ਰੋਸੈਸ ਹੈ। ਪਰ ਹੁਣ ਚੰਡੀਗੜ੍ਹ ਦੇ ਡਿਪਟੀ ਕਮਿਸ਼ਨਰ ਤੇ ਜ਼ਿਲ੍ਹਾ ਮੈਜਿਸਟ੍ਰੇਟ ਨਿਸ਼ਾਂਤ ਯਾਦਵ ਨੇ ਇਹਨਾਂ ਸਾਰੀਆਂ ਕੰਪਨੀਆਂ ਨੂੰ ਚੇਤਾਵਨੀ ਜਾਰੀ ਕੀਤੀ ਹੈ। ਡਿਪਟੀ ਕਮਿਸ਼ਨਰ ਨੇ ਭਾਰਤੀ ਸਿਵਲ ਸੁਰੱਖਿਆ ਕੋਡ ਦੋ ਹਜ਼ਾਰ ਤੇਈ ਦੀ ਧਾਰਾ ਇੱਕ ਸੌ ਤਰੇਹਠ ਦੇ ਤਹਿਤ ਆਦੇਸ਼ ਜਾਰੀ ਕੀਤਾ ਹੈ, ਜਿਸ ਦੇ ਵਿੱਚ ਸਾਰੇ ਟਰੈਵਲ ਤੇ ਵੀਜ਼ਾ ਏਜੰਟਾਂ ਨੂੰ ਆਪਣੀ ਪੂਰੀ ਜਾਣਕਾਰੀ ਜੋ ਕਿ ਐਸਡੀਐਮ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਉਣੀ ਦੀ ਲੋੜ ਹੈ। ਤਾਂ ਇਹ ਆਦੇਸ਼ ਦਸ ਨਵੰਬਰ ਦੀ ਰਾਤ, ਯਾਨੀ ਕਿ ਬੀਤੀ ਰਾਤ ਨੂੰ ਲਾਗੂ ਹੋਇਆ ਹੈ ਤੇ ਅੱਠ ਜਨਵਰੀ ਦੋ ਹਜ਼ਾਰ ਛੱਬੀ ਤੱਕ ਲਾਗੂ ਰਹੇਗਾ, ਯਾਨੀ ਕਿ ਅਗਲੇ ਸਾਲ ਤੱਕ ਲਾਗੂ ਰਹੇਗਾ। ਆਦੇਸ਼ ਦੇ ਮੁਤਾਬਕ ਜੋ ਵੀ ਇਸ ਦੀ ਪਾਲਣਾ ਕਰਨ ਦੇ ਵਿੱਚ ਅਸਫਲ ਰਹਿੰਦਾ ਹੈ ਤਾਂ ਉਸ ਨੂੰ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪਵੇਗਾ। ਦਰਅਸਲ ਵਿਦੇਸ਼ ਭੇਜਣ ਦੀ ਆੜ ਦੇ ਵਿੱਚ ਲੋਕ ਰੋਜ਼ਾਨਾ ਲੱਖਾਂ ਰੁਪਏ ਦੀ ਧੋਖਾਧੜੀ ਦਾ ਸ਼ਿਕਾਰ ਹੋ ਰਹੇ ਨੇ। ਪੁਲਿਸ ਧੋਖੇਬਾਜ਼ ਇਮੀਗ੍ਰੇਸ਼ਨ ਏਜੰਟਾਂ ਦੇ ਵਿਰੁੱਧ ਕਾਰਵਾਈ ਕਰਨ ਦਾ ਦਾਅਵਾ ਕਰ ਰਹੀ ਹੈ, ਪਰ ਦੱਖਣ ਪੱਛਮੀ ਡਿਜੀਟਲ ਦੇ ਵਿੱਚ ਕੁੱਲ ਇੱਕ ਸੌ ਉਣੰਜਾ ਇਮੀਗ੍ਰੇਸ਼ਨ ਕੰਪਨੀਆਂ ਦੇ ਵਿੱਚੋਂ ਸਿਰਫ ਤਰਤਾਲੀ ਹੀ ਵੈਰੀਫਾਈਡ ਹੈ। ਇਸ ਬਾਰੇ ਡੀਸੀ ਨਿਸ਼ਾਂਤ ਯਾਦਵ ਨੇ ਕਿਹਾ ਹੈਗਾ ਕਿ ਬਿਨਾਂ ਇਜਾਜ਼ਤ ਦੇ ਕੰਮ ਕਰਨ ਵਾਲਿਆਂ ਇਮੀਗ੍ਰੇਸ਼ਨ ਕੰਪਨੀਆਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਸੰਬੰਧਿਤ ਥਾਣੇ ਦੀ ਪੁਲਿਸ ਅਜਿਹੇ ਧੋਖੇਬਾਜ਼ ਵੀਜ਼ਾ ਏਜੰਟਾਂ ਦੀ ਪਛਾਣ ਕਰਨ ਤੇ ਉਹਨਾਂ ਦੇ ਵਿਰੁੱਧ ਕਾਰਵਾਈ ਕਰਨ ਦੇ ਲਈ ਵੀ ਜ਼ਿੰਮੇਵਾਰ ਹੈ। ਅਜਿਹੇ ਕਰਨ ਦੇ ਵਿੱਚ ਅਸਫਲ ਰਹਿਣ ਦੇ ਉੱਤੇ ਪੁਲਿਸ ਅਧਿਕਾਰੀਆਂ ਦੇ ਵਿਰੁੱਧ ਵੀ ਕਾਰਵਾਈ ਹੋ ਸਕਦੀ ਹੈ। ਇਸ ਦੇ ਲਾਪਰਵਾਹੀ ਦੇ ਨਤੀਜੇ ਦੇ ਵਜੋਂ ਲੋਕ ਆਪਣੀ ਮਿਹਨਤ ਦੀ ਕਮਾਈ ਅਜਿਹੇ ਏਜੰਟਾਂ ਦੇ ਏਜੰਟਾਂ ਨੂੰ ਦੇ ਕੇ ਧੋਖੇ ਦਾ ਸ਼ਿਕਾਰ ਹੋ ਰਹੇ ਨੇ। ਜਿਹੜੇ ਲੋਕ ਆਮ ਘਰਾਂ ਦੇ ਹੁੰਦੇ ਨੇ, ਉਹ ਪਤਾ ਨਹੀਂ ਕਿੱਥੋਂ ਪੈਸੇ ਲੈ ਕੇ ਆਉਂਦੇ ਨੇ, ਕਰਜ਼ੇ ਚੁੱਕ ਕੇ ਲੈ ਕੇ ਆਉਂਦਾ, ਜ਼ਮੀਨ ਘਰ ਆਪਣਾ ਵੇਚ ਵਚਾ ਕੇ ਆਪਣੇ ਬੱਚਿਆਂ ਨੂੰ ਚੰਗੇ ਭਵਿੱਖ ਦੇ ਲਈ ਬਾਹਰ ਭੇਜਣ ਦੀ ਆੜ ਦੇ ਵਿੱਚ ਗਲਤ ਏਜੰਟ ਦੇ ਹੱਥ ਲੱਗ ਜਾਂਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਪਛਤਾਉਣਾ ਪੈ ਜਾਂਦਾ ਹੈ। ਤਾਂ ਆਦੇਸ਼ ਦੇ ਅਨੁਸਾਰ ਬਹੁਤ ਸਾਰੇ ਟਰੈਵਲ ਏਜੰਟ ਚੰਡੀਗੜ੍ਹ ਤੇ ਆਲੇ ਦੁਆਲੇ ਦੇ ਰਾਜਾਂ ਦੇ ਵਿੱਚ ਲੋਕਾਂ ਨੂੰ ਭੇਜਣ ਵਿਦੇਸ਼ ਭੇਜਣ ਦਾ ਦਾਅਵਾ ਕਰਕੇ ਧੋਖਾ ਦੇ ਰਹੇ ਨੇ। ਉਹ ਅਖਬਾਰਾਂ ਦੇ ਵਿੱਚ ਝੂਠੇ ਤੇ ਗੁੰਮਰਾਹਕੁਨ ਇਸ਼ਤਿਹਾਰ ਜੋ ਕਿ ਪ੍ਰਕਾਸ਼ਿਤ ਕਰਦੇ ਨੇ ਤੇ ਲੋਕਾਂ ਤੋਂ ਲੱਖਾਂ ਰੁਪਏ ਵਸੂਲਦੇ ਨੇ ਤੇ ਫਿਰ ਦਫ਼ਤਰ ਬੰਦ ਕਰ ਦਿੰਦੇ ਨੇ, ਫੋਨ ਬੰਦ ਕਰ ਦਿੰਦੇ ਨੇ, ਫੋਨ ਤੱਕ ਨਹੀਂ ਚੁੱਕਦੇ, ਥੋੜੀ ਦੇਰ ਬਾਅਦ ਫਰਾਰ ਵੀ ਹੋ ਜਾਂਦੇ ਨੇ। ਇਹ ਗੈਰ ਕਾਨੂੰਨੀ ਤੇ ਧੋਖਾਧੜੀ ਵਾਲੀਆਂ ਗਤੀਵਿਧੀਆਂ ਜਨਤਾ ਦੀ ਜਾਨ, ਸਿਹਤ ਤੇ ਸੁਰੱਖਿਆ ਦੇ ਲਈ ਖਤਰਾ ਪੈਦਾ ਕਰਦੀਆਂ ਨੇ। ਪਰ ਹੁਣ ਸਖਤ ਆਦੇਸ਼ ਜਿਹੜੇ ਕਿ ਜਾਰੀ ਕਰ ਦਿੱਤੇ ਗਏ ਨੇ ਕਿ ਜਿਹੜੇ ਵੀ ਤੁਹਾਨੂੰ ਗਲਤ ਏਜੰਟ ਲੱਗਦੇ ਨੇ ਤੇ ਉਹਨਾਂ ਦੇ ਵਿਰੁੱਧ ਵੀ ਕਾਰਵਾਈ ਜਿਹੜੀ ਕਿ ਹੋ ਸਕਦੀ ਹੈ। ਪਰ ਤੁਸੀਂ ਵੀ ਸਾਵਧਾਨ ਰਹੋ, ਕਿਉਂਕਿ ਚੰਡੀਗੜ੍ਹ ਦੇ ਵਿੱਚ ਘੱਟੋ ਘੱਟ ਇੱਕ ਸੌ ਉਣੰਜਾ ਤੋਂ ਵਿੱਚੋਂ ਸਿਰਫ ਤਰਤਾਲੀ ਹੀ ਵੈਰੀਫਾਈਡ ਨੇ। ਬਾਕੀ ਇੱਕ ਸੌ ਛੇ ਜਿਹੜੇ ਕਿ ਇਮੀਗ੍ਰੇਸ਼ਨ ਸੈਂਟਰ ਨੇ, ਕੰਪਨੀਆਂ ਨੇ, ਉਹ ਸਾਰੀ ਅ, ਜੋ ਕਿ ਅ, ਜਾਲੀ ਨੇ, ਕਿਉਂਕਿ ਬਹੁਤ ਸਾਰੇ ਅ, ਜਾਲੀ ਇਮੀਗ੍ਰੇਸ਼ਨ ਕੰਪਨੀਆਂ ਖੋਲ ਕੇ ਬਹੁਤ ਸਾਰੇ ਲੋਕਾਂ ਤੋਂ ਲੱਖਾਂ ਰੁਪਏ ਅ, ਲੈ ਕੇ ਫਰਾਰ ਵੀ ਹੋ ਜਾਂਦੇ ਨੇ।